ਹਾਂ ਵੀ ਸੱਜਣੋ, ਅੱਜ ਆਪਾਂ ਚੱਲੇ ਆ ਤਲਵੰਡੀ ਭਾਈ ਤੋਂ ਤਲਵੰਡੀ ਸਾਬੋ ਦਾ ਸਫ਼ਰ ਤੈਅ ਕਰਨ ਤੇ। ਆਪਾਂ ਚੱਲੇ ਅੱਜ ਮੋਟਰਸਾਈਕਲ ਤੇ, ਮੈਂ ਤੇ ਊਧਮ ਸਿੰਘ। ਐ ਵੀ ਚੱਲ ਪਏ ਆ ਘਰੋਂ, ਤਲਵੰਡੀ ਭਾਈ ਤੋਂ ਬਠਿੰਡੇ ਵਾਲੇ ਰੋਡ ਤੇ ਚੱਲੀ ਜਾਂਦੇ ਆ। ਗੁਰਦੁਆਰਾ ਸਾਹਿਬ ਦਿਖਾਵਾਂਗੇ ਤੁਹਾਨੂੰ ਤਲਵੰਡੀ ਸਾਬੋ ਵਾਲਾ। ਤੇ ਵੀਡੀਓ ਦੇ ਵਿੱਚ ਬਣੇ ਰਹੋ ਤੇ ਵੀਡੀਓ ਨੂੰ ਕਰੀ ਜਾਇਓ ਸ਼ੇਅਰ ਮੇਰਾ ਵੀਰ ਦੱਬ ਕੇ। ਰਸਤੇ ਵਿੱਚ ਜੋ ਮਿਲਿਆ ਆਪਾਂ ਤੁਹਾਨੂੰ ਦਿਖਾਵਾਂਗੇ, ਕਿਵੇਂ ਸਫ਼ਰ ਰਿਹਾ ਆਪਾਂ ਉਹ ਵੀ ਦੱਸਾਂਗੇ ਤੁਹਾਨੂੰ। ਸੱਜਣੋ, ਇਸ ਤੋਂ ਬਾਅਦ ਆਪਾਂ ਪਹੁੰਚੇ ਕੋਟਕਪੂਰੇ ਕੋਲ ਤੇ ਉਦੋਂ ਅੱਗੇ ਨਾ ਵੀਰ ਸੁਬਾਹ ਸੁਬਾਹ ਸਾਈਕਲਾਂ ਤੇ ਜਾ ਰਹੇ ਸੀ। ਬਹੁਤ ਸੋਹਣਾ ਲੱਗਿਆ ਦੇਖ ਕੇ। ਆਪਾਂ ਸਾਰਿਆਂ ਨੂੰ ਸੁਬਾਹ ਦੀ ਸੈਰ ਕਰਨੀ ਚਾਹੀਦੀ ਹੈ। ਇੱਥੋਂ ਅੱਗੇ ਆਪਾਂ ਪਹੁੰਚੇ ਫਿਰ ਬਠਿੰਡੇ, ਝੀਲਾਂ ਕੋਲ ਦੀ ਹੁੰਦੇ ਹੋਏ ਆਪਾਂ ਬਠਿੰਡਾ ਸ਼ਹਿਰ ਕ੍ਰੋਸ ਕਰ ਰਹੇ ਸੀਗੇ ਤਾਂ ਅੱਗੇ ਇੱਕ ਜਹਾਜ਼ ਵਾਲਾ ਚੌਂਕ ਆਇਆ। ਜਹਾਜ਼ ਵਾਲੇ ਚੌਂਕ ਤੋਂ ਅੱਗੇ ਜਾ ਕੇ ਆਪਾਂ ਹਨੂੰਮਾਨ ਚੌਂਕ ਦੇ ਕੋਲ ਦੀ ਲੰਘੇ। ਇੱਥੇ ਇੱਕ ਬਹੁਤ ਸੋਹਣੀ ਹਨੂੰਮਾਨ ਜੀ ਦੀ ਬਹੁਤ ਸੋਹਣੀ ਸੁੰਦਰ ਮੂਰਤੀ ਬਣਾਈ ਹੋਈ, ਜੋ ਵੇਖਣ ਨੂੰ ਬਹੁਤ ਸੋਹਣੀ ਲੱਗਦੀ ਹੈ। ਤੇ ਅੱਗੇ ਆਪਾਂ ਬਠਿੰਡਾ ਲੰਘ ਕੇ ਰਸਤੇ ਵਿੱਚ ਬਹੁਤ ਸੋਹਣੇ ਦਰੱਖਤ ਸੀ ਤੇ ਆਪਾਂ ਪਹੁੰਚੇ ਤਖਤ ਸ੍ਰੀ ਦਮਦਮਾ ਸਾਹਿਬ ਪਹੁੰਚ ਗਏ ਤਲਵੰਡੀ ਸਾਬੋ। ਮੇਨ ਐਂਟਰੀ ਵਿੱਚ ਦੀ ਲੰਘਦੇ ਹੋਏ ਆਪਾਂ ਦਰਸ਼ਨੀ ਡਿਉਢੀ ਕੋਲ ਗਏ ਤੇ ਉੱਥੇ ਦਰਸ਼ਨੀ ਡਿਉਢੀ ਲੰਘ ਕੇ ਆਪਾਂ ਅੱਗੇ ਮਹਾਰਾਜ ਜੀ ਦੇ ਦਰਬਾਰ ਸਾਹਿਬ ਵਿੱਚ ਆਪਾਂ ਹਾਜ਼ਰ ਹੋਏ ਤੇ ਉੱਥੇ ਇੱਕ ਪਾਸੇ ਜੋੜਾ ਘਰ ਤੇ ਮਾਤਾ ਸੁੰਦਰ ਜੀ ਲੰਗਰ ਹਾਲ ਬਣਿਆ ਹੋਇਆ ਸੀ। ਤਾਂ ਇੱਥੋਂ ਆਪਾਂ ਅੱਗੇ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰਨ ਲਈ ਅੱਗੇ ਆਪਾਂ ਦਰਬਾਰ ਸਾਹਿਬ ਦੇ ਕੋਲ ਪਹੁੰਚੇ। ਤੇ ਦਰਬਾਰ ਸਾਹਿਬ ਬਹੁਤ ਸੋਹਣਾ ਬਣਿਆ ਹੋਇਆ, ਇੱਕ ਪਾਸੇ ਕਿਲ੍ਹਾ ਜਿਹਾ ਬਣਿਆ ਹੋਇਆ ਤੇ ਸੰਗਤਾਂ ਗੁਰੂ ਸਾਹਿਬ ਦੇ ਦਰਸ਼ਨ ਦੀਦਾਰੇ ਕਰਨ ਲਈ ਜਾ ਰਹੀਆਂ ਸਨ। ਇੱਥੇ ਇੱਕ ਪਾਸੇ ਦੀਵਾਰ ਦੇ ਉੱਤੇ ਅੱਜ ਦਾ ਹੁਕਮਨਾਮਾ ਲਿਖਿਆ ਹੋਇਆ ਸੀ। ਸੰਗਤ ਸਾਰੀਆਂ ਉਹਨੂੰ ਸ਼ਰਵਣ ਕਰ ਰਹੀਆਂ ਸਨ ਜੋ ਅੱਜ ਦਾ ਹੁਕਮਨਾਮਾ ਸੀਗਾ। ਆਪਾਂ ਵੀ ਜਾ ਕੇ ਪਹਿਲਾਂ ਹੁਕਮਨਾਮਾ ਸਰਵਣ ਕੀਤਾ, ਫਿਰ ਆਪਾਂ ਇੱਥੋਂ ਅੱਗੇ ਗਏ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰਨ। ਇੱਥੋਂ ਬਾਅਦ ਆਪਾਂ ਦਰਬਾਰ ਸਾਹਿਬ ਦੇ ਵਿੱਚ ਹਾਜ਼ਰ ਹੋਏ। ਆਪਾਂ ਕੀਤੇ ਗੁਰੂ ਸਾਹਿਬ ਜੀ ਦੇ ਦਰਸ਼ਨ ਤੇ ਮੱਥਾ ਟੇਕਿਆ। ਤੇ ਇੱਥੇ ਇੱਕ ਸਾਈਡ ਤੇ ਨਾ ਦਰਬਾਰ ਸਾਹਿਬ ਦੇ ਵਿੱਚ ਉਹ ਸੀਸਾ ਪਿਆ ਜਿਸ ਦੇ ਵਿੰਗੇ ਮੂੰਹ ਸਿੱਧੇ ਹੋਣ ਦਾ ਵਰ ਮਿਲਿਆ ਹੈ। ਉਹ ਸੀਸਾ ਪਿਆ, ਸੰਗਤਾਂ ਇੱਥੇ ਮੂੰਹ ਇਹਨਾਂ ਦੇ ਵਿੰਗੇ ਆ ਉਹ ਦਰਸ਼ਨ ਕਰਦੇ ਤੇ ਇੱਕ ਪਾਸੇ ਗੁਰੂ ਸਾਹਿਬ ਜੀ ਦੇ ਸ਼ਸਤਰ ਪਏ ਸੀ। ਆਪਾਂ ਇਹਨਾਂ ਦੇ ਦਰਸ਼ਨ ਕੀਤੇ ਤੇ ਵੀਡੀਓ ਸ਼ੇਅਰ ਕਰਿਓ ਤਾਂ ਕਿ ਹੋਰ ਵੀ ਸੰਗਤਾਂ ਇਹਦੇ ਦਰਸ਼ਨ ਕਰ ਸਕਣ, ਜੋ ਸੀਸਾ ਤੇ ਜੋ ਇੱਥੇ ਸ਼ਸਤਰ ਪਏ ਉਹਦੇ ਦਰਸ਼ਨ ਕਰ ਸਕਣ। ਇਸ ਲਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਸੰਗਤ ਜੀ। ਤੇ ਸੰਗਤਾਂ ਇੱਥੇ ਬਹੁਤ ਹੀ ਪਿਆਰ ਤੇ ਸਤਿਕਾਰ ਨਾਲ ਗੁਰੂ ਸਾਹਿਬ ਜੀ ਦੀ ਬਾਣੀ ਸੁਣ ਰਹੇ ਸਨ। ਇਹ ਤੋਂ ਬਾਅਦ ਆਪਾਂ ਪਹੁੰਚੇ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ। ਬਹੁਤ ਸੋਹਣੀ ਸੁੰਦਰ ਇਮਾਰਤ ਬਣੀ ਹੋਈ ਹੈ, ਨਾਲ ਇੱਕ ਬਹੁਤ ਸੋਹਣਾ ਤੇ ਬਹੁਤ ਮਨਮੋਹਕ ਦ੍ਰਿਸ਼ ਸੀਗਾ ਇੱਥੋਂ ਦਾ, ਜੋ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ। ਦੇਖ ਕੇ ਵੀਡੀਓ ਸ਼ੇਅਰ ਕਰੀ ਜਾਓ, ਇਹ ਨਾ ਹੋਇਓ ਵੀ ਤੁਸੀਂ ਵੀਡੀਓ ਸ਼ੇਅਰ ਨਾ ਕਰਿਓ। ਆਪਾਂ ਸੰਗਤ ਜੀ ਦਰਸ਼ਨ ਕਰ ਰਹੇ ਹਾਂ ਤੇ ਆਪਾਂ ਹੋਰਨਾਂ ਨੂੰ ਵੀ ਦਰਸ਼ਨ ਕਰਵਾਈਏ ਆਪਣੇ ਗੁਰੂ ਸਾਹਿਬ ਜੀ ਦੇ ਅਸਥਾਨਾਂ ਦਾ। ਇਸ ਤੋਂ ਬਾਅਦ ਆਪਾਂ ਪਹੁੰਚੇ ਗੁਰਦੁਆਰਾ ਪਾਤਸ਼ਾਹੀ ਦਸਵੀਂ ਦੇ ਵਿੱਚ, ਤੇ ਜਿੱਥੇ ਗੁਰੂ ਸਾਹਿਬ ਜੀ ਉਸ ਵੇਲੇ ਜੋ ਕੌਤਕ ਕਰਾਉ ਕਰਦੇ ਹੁੰਦੇ ਸਨ, ਉਹਨਾਂ ਨੂੰ ਪੂਰਨ ਤੌਰ ਤੇ ਇਹਨਾਂ ਤਸਵੀਰਾਂ ਦੇ ਰਾਹੀਂ ਦਰਸਾਇਆ ਗਿਆ। ਆਪਾਂ ਤੁਹਾਨੂੰ ਇਹ ਸਾਰੀਆਂ ਦਿਖਾ ਰਹੇ ਹਾਂ ਤੇ ਵੀਡੀਓ ਨੂੰ ਸ਼ੇਅਰ ਕਰੀ ਜਾਓ ਸੰਗਤ ਜੀ, ਤਾਂ ਕਿ ਹੋਰ ਵੀ ਸੰਗਤਾਂ ਇਹਨਾਂ ਦੇ ਦਰਸ਼ਨ ਕਰ ਸਕਣ। ਉਸ ਟਾਈਮ ਗੁਰੂ ਸਾਹਿਬ ਜੀ ਜੋ ਕੌਤਕ ਕਰਦੇ ਸਨ, ਇਹਨਾਂ ਤਸਵੀਰਾਂ ਰਾਹੀਂ ਉਹਨਾਂ ਨੂੰ ਬਿਆਨ ਕੀਤਾ ਗਿਆ ਵੀ ਕਿਵੇਂ ਗੁਰੂ ਸਾਹਿਬ ਜੀ ਉੱਥੇ ਕੌਤਕ ਕਰਦੇ ਸਨ ਦਮਦਮਾ ਸਾਹਿਬ ਵਿਖੇ। ਸਾਰੇ ਨੂੰ ਇੱਕ ਲੜੀਵਾਰ ਤਸਵੀਰਾਂ ਦੇ ਰੂਪ ਵਿੱਚ ਦਰਸਾਇਆ ਗਿਆ ਤੇ ਆਪਾਂ ਤੁਹਾਨੂੰ ਉਹਦੇ ਦਰਸ਼ਨ ਕਰਵਾ ਰਹੇ ਤੇ ਵੀਡੀਓ ਨੂੰ ਸ਼ੇਅਰ ਕਰੀ ਜਾਓ ਸੰਗਤ ਜੀ, ਇਹ ਨਾ ਹੋਵੇ ਆਪਾਂ ਇਕੱਲੇ ਦੇਖੀ ਜਾਈਏ, ਨਾਲ ਵੀਡੀਓ ਨੂੰ ਸ਼ੇਅਰ ਵੀ ਕਰੀ ਜਾਇਓ। ਤੇ ਉੱਥੇ ਸਾਰਾ ਜੋ ਇਤਿਹਾਸ ਸੀਗਾ ਆਪਣਾ ਗੁਰੂ ਸਾਹਿਬ ਦਾ, ਉਹਨੂੰ ਇੱਕ ਲੜੀਵਾਰ ਦੱਸਿਆ ਗਿਆ ਸੀ। ਇਸ ਤੋਂ ਬਾਅਦ ਆਪਾਂ ਇਹ ਬਾਹਰ ਗੁਰੂ ਦਾ ਜੋ ਨਿਸ਼ਾਨ ਸਾਹਿਬ, ਉਹ ਸਭ ਨੂੰ ਆਵਾਜ਼ਾਂ ਮਾਰ ਰਿਹਾ ਸੀਗਾ। ਤੇ ਇਹ ਤੋਂ ਬਾਅਦ ਆਪਾਂ ਬਾਹਰ ਆਏ ਤੇ ਨਿਸ਼ਾਨ ਸਾਹਿਬ ਦਾ ਇੱਕ ਮੰਤਵ ਹੁੰਦਾ ਵੀ ਜੇ ਇੱਥੇ ਕੋਈ ਭੁੱਖਾ ਹੈ ਨਾ, ਤਾਂ ਉਹਨੂੰ ਰੋਟੀ ਮਿਲੂਗੀ, ਜੇ ਕਿਸੇ ਨੂੰ ਦਵਾਈ ਦੀ ਲੋੜ ਆ, ਉਹਨੂੰ ਦਵਾਈ ਮਿਲੂਗੀ। ਇਸ ਲਈ ਗੁਰੂ ਸਾਹਿਬ ਦੇ ਫਰਲੇ ਛੱਡੇ ਜਾਂਦੇ ਆ, ਆਵਾਜ਼ਾਂ ਮਾਰਦੇ ਆ। ਇਹ ਇਸ ਚੀਜ਼ ਦਾ ਪ੍ਰਤੀਕ ਹੁੰਦਾ ਕਿ ਇੱਥੇ ਕਿਸੇ ਨੂੰ ਜਿਹੜੀ ਚੀਜ਼ ਦੀ ਲੋੜ ਆ, ਉਹ ਮਿਲੂਗੀ। ਸੰਗਤ ਜੀ, ਗੁਰੂ ਸਾਹਿਬ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਇੱਥੇ ਇੱਕ ਬਹੁਤ ਸੋਹਣਾ ਸੁੰਦਰ ਦ੍ਰਿਸ਼ ਹੈ। ਇਸ ਤੋਂ ਬਾਅਦ ਆਪਾਂ ਪਹੁੰਚੇ ਗੁਰਦੁਆਰਾ ਲੇਖਣਸਰ ਸਾਹਿਬ। ਇਹ ਪਾਤਸ਼ਾਹੀ ਦਸਵੀਂ ਦਾ ਗੁਰਦੁਆਰਾ ਸਾਹਿਬ ਹੈ ਤੇ ਸਾਹਮਣੇ ਇਹਦਾ ਦਰਬਾਰ ਹਾਲ ਹੈ। ਸੰਗਤ ਜੀ, ਦਰਸ਼ਨ ਕਰੋ ਤੇ ਹੋਰ ਨੂੰ ਵੀ ਕਰਾਓ। ਇਸ ਸਥਾਨ ਤੇ ਗੁਰੂ ਸਾਹਿਬ ਜੀ ਵੱਲੋਂ ਵਾਰ ਹੈ ਕਿ ਜੋ ਬੱਚੇ ਪੜ੍ਹਾਈ ਵਿੱਚ ਕਮਜ਼ੋਰ ਆ ਨਾ, ਉਹ ਇੱਥੇ ਆ ਕੇ ਪੈਂਤੀ ਅੱਖਰੀ ਲਿਖਣ। ਇਸ ਸਲੇਟਾਂ ਦੇ ਉੱਤੇ ਬੱਚਾ ਲਿਖ ਰਿਹਾ, ਆਪਾਂ ਦੇਖ ਰਹੇ ਹਾਂ ਸੰਗਤ ਜੀ। ਤੇ ਇੱਥੇ ਆ ਕੇ ਜੋ ਵੀ ਬੱਚਾ ਇੱਥੇ ਆ ਕੇ ਪੈਂਤੀ ਲਿਖਦਾ ਹੈ ਨਾ, ਤਾਂ ਉਹਦਾ ਪੜ੍ਹਾਈ ਵਿੱਚ ਮਨ ਵੀ ਲੱਗਦਾ ਤੇ ਉਹਦਾ ਪੜ੍ਹਾਈ ਵਿੱਚ ਜੋ ਕਮੀਆਂ ਹੁੰਦੀਆਂ, ਉਹ ਪੂਰੀਆਂ ਹੁੰਦੀਆਂ। ਸੰਗਤ ਜੀ, ਇਹ ਤੋਂ ਬਾਅਦ ਬਾਹਰ ਵਾਲੇ ਪਾਸੇ ਬਹੁਤ ਸੁੰਦਰ ਬਾਜ਼ਾਰ ਸਜਿਆ ਹੋਇਆ ਸੀਗਾ। ਤੇ ਇਹ ਤੋਂ ਬਾਅਦ ਆਪਾਂ ਆਪਣੇ ਦਰਸ਼ਨ ਦੀਦਾਰੇ ਕਰਕੇ ਆਪਾਂ ਚਾਲੇ ਪਾਏ। ਤੇ ਜਿਨ੍ਹਾਂ ਨੂੰ ਮੇਰੇ ਵੀਰ ਇਹ ਵੀਡੀਓ ਵਧੀਆ ਲੱਗੀ, ਆਪਣਾ ਉਪਰਾਲਾ ਵਧੀਆ ਲੱਗਿਆ, ਤਾਂ ਕਿ ਆਪਾਂ ਹੋਰ ਵੀ ਅੱਗੇ ਤੋਂ ਤੁਹਾਨੂੰ ਸਿੱਖ ਇਤਿਹਾਸ ਬਾਰੇ ਦੱਸ ਸਕੀਏ, ਆਪਣੇ ਗੁਰਧਾਮਾਂ ਦੇ ਦਰਸ਼ਨ ਕਰਵਾ ਸਕੀਏ। ਇਸ ਲਈ ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਜੋ ਆਪਾਂ ਅੱਗੇ ਤੋਂ ਵੀ ਆਪਾਂ ਨੂੰ ਹੌਸਲਾ ਮਿਲੇ। ਅਗਲੀ ਵੀਡੀਓ ਮਿਲਦੇ, ਧੰਨਵਾਦ ਜੀ।